ਜਿੰਨੀ ਦੇਰ ਸਾਨੂੰ ਇਹ ਰਤਨਾਂ ਵਰਗੀ ਦਾਤ ਸਮਝ 'ਚ ਨਹੀਂ ਆ ਰਹੀ, ਗੁਰੂ ਨੇ ਅੰਮ੍ਰਿਤ ਦਿੱਤਾ, ਗੁਰੂ ਨੇ ਸ਼ਬਦ ਦਿੱਤਾ, ਗੁਰੂ ਨੇ ਰਹਿਤ ਦਿੱਤੀ, ਤੇ ਸਾਨੂੰ ਸਮਝ ਨਹੀਂ ਆ ਰਹੀ। ਪਤਾ ਕੀ ਹੁੰਦਾ? ਮਹਾਰਾਜ ਕਹਿੰਦੇ ਅੰਮ੍ਰਿਤ ਕੌੜਾ ਵਿਖਿਆ ਮੀਠੀ। ਸਮਝ ਉਹਦੀ ਰੁਚੀ ਹੈ ਨਾ ਜੀ। ਹੁਣ ਬੱਚੇ ਨੂੰ ਤੁਸੀਂ ਕਹੋ ਵੀ ਨਹੀਂ ਤੈਨੂੰ ਇੱਥੇ ਸੋਹਣੀ ਜਗ੍ਹਾ ਤੇ ਬਿਠਾਉਣਾ, ਤੇ ਉਹਦੀ ਮਨ ਭਾਉਂਦੀ ਖੇਡ ਕੀ ਆ? ਪਾਣੀ 'ਚ, ਚਿੱਕੜ 'ਚ, ਮਿੱਟੀ 'ਚ ਵੜਨਾ। ਚੰਚਲ ਬਾਲਕ ਬੱਪਰੇ ਕੀ, ਉਸ ਪਾਸੇ ਨੂੰ ਆਕਰਸ਼ਿਤ ਹੁੰਦੀ ਹੈ ਜਿੱਧਰੋਂ ਤੁਸੀਂ ਰੋਕੋ। ਮਹਾਰਾਜ ਕਹਿੰਦੇ ਜਿਹੜੀ ਜਾਣਕਾਰੀ ਅਧੂਰੀ ਹੈ ਨਾ, ਬੇਸਮਝੀ ਹੈ ਜਿਹੜੀ, ਜਿੱਥੇ ਸਾਨੂੰ ਅਜੇ ਪਤਾ ਨਹੀਂ ਲੱਗ ਰਿਹਾ ਵੀ ਮਹਾਰਾਜ ਨੇ ਦਿੱਤਾ ਕੀ ਹੈ ਸਾਨੂੰ। ਸਭ ਤੋਂ ਮੈਂ ਪਹਿਲੀ ਬੇਨਤੀ ਤੁਹਾਡੇ ਚਰਨਾਂ 'ਚ ਕਰਦਾ, ਸਾਨੂੰ ਪਹਿਲਾਂ ਪਤਾ ਹੋਵੇ ਵੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੋ ਸੌ ਉਨਤਾਲੀ ਸਾਲ ਲਾ ਕੇ ਮਨੁੱਖਤਾ ਦੀ ਝੋਲੀ 'ਚ ਪਾਇਆ ਕੀ ਹੈ। ਸਾਧ ਸੰਗਤ, ਅਗਲੀ ਗੱਲ ਬਾਅਦ 'ਚ ਕਰਾਂਗੇ। ਕਰੇਜ਼ ਬਣ ਜੇ ਸਾਡੇ ਅੰਦਰ ਵੀ ਇੱਥੇ ਤੇ ਰਤਨ ਵੰਡਿਆ ਜਾ ਰਿਹਾ, ਪਰ ਬੇਸਮਝੀ ਕੀ ਕਰਦੀ ਹੈ, ਅਗਿਆਨਤਾ ਕੀ ਕਰਦੀ ਹੈ, ਵਗਾ ਕੇ ਸੁੱਟ ਦਿੱਤਾ, ਰਤਨ ਸੁੱਟ ਦਿੱਤਾ। ਇੱਕ ਕਹਾਣੀ ਹੈ ਕਿ ਕਲਪਨਾ ਕੀਤੀ ਕਿਸੇ ਨੇ, ਕਹਿੰਦੇ ਕੋਈ ਬੰਦਾ ਪਾਰਸ ਦੀ ਵੱਟੀ ਲੱਭਣ ਤੁਰ ਪਿਆ। ਉਹਨੇ ਹਜ਼ਾਰਾਂ ਮੀਲ ਪੈਂਡਾ ਤੈਅ ਕੀਤਾ, ਨਦੀਆਂ ਨਾਲੇ, ਟੋਭੇ, ਪਹਾੜ, ਸਮੁੰਦਰ ਗਾਹੇ। ਲੋਹੇ ਦੇ ਟੁਕੜੇ ਦੇ ਨਾਲ ਹਰ ਪੱਥਰ ਨੂੰ ਲਾ ਕੇ ਵੇਖਦਾ ਤੇ ਸੁੱਟ ਦਿੰਦਾ। ਹਰ ਪੱਥਰ, ਹੁਣ ਲੋਹਾ ਦੇਖਦਾ ਸੋਨਾ ਨਹੀਂ ਬਣ ਰਿਹਾ, ਉਹ ਟੱਚ ਕਰਦਾ, ਛੁਹਾਉਂਦਾ ਤੇ ਸੁੱਟ ਦਿੰਦਾ। ਨੌਬਤ ਇੱਥੋਂ ਤੱਕ ਆ ਗਈ ਕਿ ਉਹ ਰਵਾਇਤ ਹੀ ਬਣ ਗਈ ਜੀ, ਜਦੋਂ ਲਾਉਂਦਾ ਸੁੱਟ ਦਿੰਦਾ, ਲਾਉਂਦਾ ਸੁੱਟ ਦਿੰਦਾ। ਹੁਣ ਉਹਨੇ ਵੇਖਣਾ ਵੀ ਬੰਦ ਕਰ ਦਿੱਤਾ। ਸਮੁੰਦਰਾਂ ਦੇ ਕਿਨਾਰੇ ਕਿਨਾਰੇ ਫਿਰਦਿਆਂ ਲਾਉਂਦਾ ਸੁੱਟ ਦਿੰਦਾ, ਤੇ ਉਹਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਹੜੀ ਵੱਟੀ ਨਾਲ ਲੱਗ ਕੇ ਉਹ ਟੁਕੜਾ ਸੋਨ ਪਾਰਸ ਦੀ ਸਪਰਸ਼ ਨਾਲ ਸੋਨਾ ਬਣ ਚੁੱਕਿਆ ਸੀ, ਪਰ ਉਦੋਂ ਨੂੰ ਪਤਾ ਨਹੀਂ ਕਿੱਥੇ ਸੁੱਟ ਚੁੱਕਿਆ ਸੀ। ਹੁਣ ਸਾਨੂੰ ਲੋਹੇ ਤੋਂ, ਸਾਨੂੰ ਮਨੂਰ ਤੋਂ ਕੰਚਨ ਬਣਾਉਣ ਵਾਲੀ ਗੁਰੂ ਦੀ ਇਹ ਦਾਤ ਸਾਨੂੰ ਪਤਾ ਨਹੀਂ ਲੱਗ ਰਿਹਾ, ਅਸੀਂ ਉਹਨੂੰ ਵਗਾ ਕੇ ਸੁੱਟ ਦਿੱਤਾ। ਸੁੱਟਦੇ ਹੀ ਤੁਰੇ ਜਾ ਰਹੇ ਹਾਂ, ਸੁੱਟਦੇ ਹੀ ਤੁਰੇ ਜਾ ਰਹੇ ਹਾਂ, ਕਿਉਂਕਿ ਸਾਨੂੰ ਜਾਣਕਾਰੀ ਨਹੀਂ ਹੈ ਵੀ ਇਹ ਕਿੰਨੀ ਅਨਮੋਲ ਹੈ। ਇੱਕ ਮੈਂ ਹੋਰ ਬੇਨਤੀ ਕਰਾਂ, ਤੁਸੀਂ ਨੌਜਵਾਨ ਬੈਠੇ ਹੋ, ਜ਼ਿੰਦਗੀ ਦੇ ਅੰਦਰ ਕੰਪੈਰੀਜ਼ਨ ਇਸ ਲਈ ਨਹੀਂ ਕਿ ਕਿਸੇ ਨੂੰ ਨੀਵਾਂ ਦਿਖਾਉਣਾ। ਤੁਸੀਂ ਦੁਕਾਨ ਤੇ ਜਾ ਕੇ ਚੀਜ਼ ਖਰੀਦਣੀ ਹੋਵੇ ਨਾ, ਤੇ ਸਿਆਣੇ ਜਿਹੜੇ ਲੋਕ ਹੁੰਦੇ ਆ ਉਹ ਦੋ ਤਿੰਨ ਦੁਕਾਨਾਂ ਤੇ ਕੰਪੈਰੀਜ਼ਨ ਕਰ ਲੈਂਦੇ ਆ। ਕੁਆਲਿਟੀ ਦਾ ਵੀ ਕੰਪੈਰੀਜ਼ਨ ਹੋ ਜਾਂਦਾ ਤੇ ਰੇਟ ਦਾ ਵੀ ਪਤਾ ਲੱਗ ਜਾਂਦਾ ਨਾ ਜੀ ਸਾਨੂੰ। ਇਸੇ ਤਰ੍ਹਾਂ ਜਦੋਂ ਤੁਸੀਂ ਜ਼ਿੰਦਗੀ ਦਾ ਮਾਰਗ ਚੁਣਨਾ, ਭਾਵੇਂ ਤੁਸੀਂ ਤੁਹਾਨੂੰ ਮੂਲ ਰੂਪ 'ਚ ਸਿੱਖੀ ਮਿਲੀ ਹੈ, ਪਰ ਜਦੋਂ ਤੁਸੀਂ ਕੰਪੈਰੀਜ਼ਨ ਕਰੋਗੇ ਨਾ ਆਲੇ ਦੁਆਲੇ ਨਾਲ, ਤੇ ਫਿਰ ਪਤਾ ਲੱਗੇਗਾ ਓਹੋ ਇਹ ਤੇ ਬਹੁਤ ਅਨਮੋਲ ਚੀਜ਼ ਹੈ ਜਿਹੜੀ ਗੁਰੂ ਨੇ ਦਿੱਤੀ ਹੈ। ਸਾਡੇ ਕੋਲ ਤੇ ਜੋ ਗੁਰੂ ਦਾ ਦਿੱਤਾ ਹੋਇਆ ਉਹ ਬਹੁਤ ਅਨਮੋਲ ਹੈ।
ਪਰ ਜਦੋਂ ਜਾਣਕਾਰੀ ਨਹੀਂ ਹੈ, ਅਸੀਂ ਰਤਨ ਸੁੱਟੀ ਜਾ ਰਹੇ ਹਾਂ, ਕੌਡੀਆਂ ਇਕੱਠੀਆਂ ਕਰੀ ਜਾ ਰਹੇ ਹਾਂ। ਰਤਨ ਤਿਆਗ, ਬੋਲੋ ਨਾ ਸੁਖਮਨੀ ਸਾਹਿਬ ਪੜ੍ਹਨ ਵਾਲੇ, ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋੜ ਝੂਠ ਸੰਗ ਮਚੈ, ਜੋ ਛੱਡਣਾ ਸੋ ਹੈ। ਉਲਟ ਹੋ ਗਿਆ ਨਾ ਜੀ ਕੰਮ। ਸਾਂਭਣਾ ਰਤਨ ਸੀ, ਸਾਂਭ ਲੀਆਂ ਕੌਡੀਆਂ। ਗੁਰੂ ਰਤਨ ਦੇ ਰਿਹਾ, ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜਾਓ, ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਤੇ ਅਸੀਂ ਰਤਨ ਦਾ ਗਾਹਕ ਬਣਨ ਦੀ ਬਜਾਏ ਸਾਡੇ ਮਨ ਨੇ ਕਿਹਾ ਕੋਈ ਗੱਲ ਨਹੀਂ, ਆਹ ਚੀਜ਼ ਦਾ ਜੀਭ ਦਾ ਰਸ ਹੈ, ਕੰਨਾਂ ਦਾ ਰਸ ਹੈ, ਅੱਖਾਂ ਦਾ ਰਸ ਹੈ, ਇੰਦਰੀਆਂ ਦਾ ਰਸ ਹੈ। ਮਨ ਨੇ ਪ੍ਰੇਰਿਆ, ਅਸੀਂ ਉਸ ਰਸ ਵਾਲੇ ਪਾਸੇ ਲੱਗ ਗਏ। ਜਿਹੜਾ ਮਹਾਰਸ ਸੀ ਉਹਨੂੰ ਚੱਖਿਆ ਹੀ ਨਹੀਂ ਜੀ। ਗੁਰੂ ਆਵਾਜ਼ਾਂ ਦੇ ਕੇ ਕਹਿ ਰਿਹਾ ਸੀ ਵੀ ਦੁਨੀਆ ਦੇ ਰਸ ਚੱਖਣ ਵਾਲਿਆ, ਨਾਮ ਮਹਾਰਸ ਪੀਓ, ਬਿਖੈ ਬਨ ਫੀਕਾ ਤਿਆਗ ਰੇ ਸਖੀਏ। ਗੁਰੂ ਤੇ ਆਵਾਜ਼ਾਂ ਮਾਰ ਕੇ ਕਹਿ ਰਹੇ ਸੀ ਮਹਾਰਸ ਪੀ, ਪਰ ਮਨ ਨੇ ਕਿਹਾ ਨਹੀਂ, ਜੀਭ ਦਾ ਰਸ ਬਹੁਤ ਮਿੱਠਾ ਹੈ, ਅੱਖਾਂ ਦਾ ਰਸ ਬਹੁਤ ਕਮਾਲ ਦਾ ਹੈ, ਕੰਨਾਂ ਦਾ ਰਸ, ਹਰ ਇਸ ਰਸ ਵਿੱਚ ਗਲਤਾਨ ਹੋਇਆ, ਰਤਨ ਛੱਡ ਦਿੱਤਾ, ਕੌਡੀਆਂ ਵਾਲੇ ਪਾਸੇ ਤੁਰ ਪਿਆ। ਇਹਦਾ ਕਾਰਨ ਕੀ ਹੈ? ਕਿ ਜ਼ੋਹਰੀ ਨਹੀਂ ਹੈ, ਇਹ ਪਾਰਖੂ ਨਹੀਂ ਹੈ, ਇਹਨੂੰ ਸਮਝ ਨਹੀਂ ਹੈ ਮੈਨੂੰ ਮਿਲ ਕੀ ਰਿਹਾ। ਜੇ ਸਾਨੂੰ ਸਮਝ ਹੁੰਦੀ, ਮੈਂ ਮਾਫੀ ਮੰਗ ਕੇ ਕਹਿੰਦਾ ਤੁਹਾਡੀ ਬਿਰਤੀ ਤੇ ਸ਼ੱਕ ਨਹੀਂ ਹੈ, ਪਰ ਜਿੱਡਾ ਅਮੋਲਕ ਖਜ਼ਾਨਾ ਸਾਡੇ ਕੋਲ ਹੈ ਨਾ, ਧੰਨ ਨੇ ਜਿਨ੍ਹਾਂ ਨੇ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ। ਨਹੀਂ ਤੇ ਬਹੁਤੀ ਵਾਰੀ ਤੇ ਅਸੀਂ ਸੋਹਣੇ ਜੇ ਕੀਮਤੀ ਰੁਮਾਲਿਆਂ 'ਚ ਅਦਬ ਦੇ ਨਾਲ ਸਨਮਾਨ ਨਾਲ ਰੱਖਿਆ, ਸਾਨੂੰ ਪਤਾ ਹੀ ਨਹੀਂ ਇਸ ਖਜ਼ਾਨੇ 'ਚ ਕੀ ਹੈ। ਮੈਂ ਇੱਕ ਬੇਨਤੀ ਕਰਾਂ ਮਾਫੀ ਮੰਗ ਕੇ ਤੁਹਾਡੇ ਕੋਲ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ ਕਹਿ ਰਿਹਾ, ਮੇਰੀ ਜ਼ਿੰਦਗੀ 'ਚ ਇਹ ਵਾਪਰਦਾ, ਮੈਂ ਤਾਂ ਤੁਹਾਡੇ ਨਾਲ ਸਾਂਝਾ ਕਰਨ ਲੱਗਾ। ਜਿਹੜੇ ਵੀਰਾਂ ਨੂੰ ਕਹੀਏ ਨਾ ਕਿ ਤੂੰ ਕੀ ਕੀ ਕਰਦਾ ਹੈ, ਮਤਲਬ ਤੇਰੀ ਆਸਥਾ ਵਿਸ਼ਵਾਸ ਕਿੱਥੇ ਕਿੱਥੇ ਹੈ, ਉਹ ਕਹਿੰਦਾ ਭਾਈ ਮੈਂ ਮੰਨਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਹਾਂ। ਹੁਣ ਮੇਰੀ ਇੱਕ, ਤੁਸੀਂ ਹੈਰਾਨ ਹੋ ਜਾਓਗੇ ਸ਼ਬਦ ਤੋਂ, ਮੈਂ ਜ਼ਿੰਮੇਵਾਰੀ ਨਾਲ ਸ਼ਬਦ ਬੋਲਣ ਲੱਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਾ ਮੰਨਿਆ ਕਰੋ। ਹੈਰਾਨ ਹੋਵੋਗੇ ਨਾ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਾ ਮੰਨਿਆ ਕਰੋ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮੰਨਿਆ ਕਰੋ। ਤੇ ਜਿੱਦਣ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਮੰਨਣ ਲੱਗ ਪਏ ਨਾ, ਉਦਣ ਕੌਡੀਆਂ ਛੁੱਟ ਜਾਣਗੀਆਂ, ਰਤਨ ਆਪੇ ਹੀ ਸਾਂਭਿਆ ਜਾਣਾ। ਅਜੇ ਅਸੀਂ ਕੌਡੀਆਂ ਵਾਲੇ ਪਾਸੇ ਤੁਰ ਰਹੇ ਹਾਂ ਤੇ ਅਸੀਂ ਕਹਿੰਦੇ ਹਾਂ ਅਸੀਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਦੇ ਹਾਂ। ਨਾ ਮੰਨਿਆ ਕਰੋ, ਉਹ ਦੀ ਮੰਨਿਆ ਕਰੋ। ਬੋਲਿਆ ਕੀ ਹੈ?
ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋੜ ਝੂਠ ਸੰਗ ਮਚੈ, ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਹੋਵਨ ਸੋ ਦੂਰ ਪਰਾਨੈ, ਛੋੜ ਜਾਹੇ ਤਿਸ ਕਾ ਸ਼ਰਮ ਕਰੈ, ਸੰਗ ਸਹਾਈ ਤਿਸ ਪਰ ਹਰੈ। ਕਮਾਲ ਹੋ ਗਈ, ਉਦਮ ਕਰ ਰਿਹਾ ਉਹਦੇ ਲਈ ਜਿਹੜਾ ਛੱਡ ਜਾਣਾ, ਜਿਹੜਾ ਨੇੜੇ ਆ ਉਹਨੂੰ ਪਰੇ ਧੱਕ ਰਿਹਾ। ਸੰਗ ਸਹਾਈ ਤਿਸ ਪਰ ਹਰੈ। ਤੇ ਮਹਾਰਾਜ ਨੇ ਫਿਰ ਤੁਲਨਾ ਪਤਾ ਕਿਹਦੇ ਨਾਲ ਕੀਤੀ? ਅਗਲੀ ਪੰਕਤੀ, ਚੰਦਨ ਲੇਪ ਉਤਾਰੈ ਧੋਏ, ਗਰਦਬ ਪ੍ਰੀਤ ਭਸਮ ਸੰਗ ਹੋਏ। ਖੋਤਾ ਗਧਾ, ਉਹਦੀ ਪ੍ਰਿਯਤਾ ਕੀ ਹੈ? ਮੈਂ ਰੂੜੀ ਤੇ ਲੇਟਣਾ। ਉਹਨੂੰ ਤੁਸੀਂ ਚੰਦਨ ਦਾ ਲੇਪ ਕਰ ਦਿਓ, ਉਹ ਚੰਦਨ ਦੇ ਲੇਪ ਨੂੰ ਨਹੀਂ ਪਸੰਦ ਕਰਦਾ। ਉਹਦੀ ਮਾਨਸਿਕਤਾ ਕੀ ਕਹਿੰਦੀ ਹੈ? ਮੈਂ ਰੂੜੀ ਵਿੱਚ ਲੇਟਣਾ, ਮੈਂ ਗੰਦਗੀ ਵਿੱਚ ਲੇਟਣਾ, ਮੈਂ ਮਿੱਟੀ ਵਿੱਚ ਲੇਟਣਾ, ਕਿਉਂਕਿ ਉਹਨੂੰ ਚੰਦਨ ਦੀ ਕਦਰ ਨਹੀਂ ਹੈ। ਜਦ ਜਦ ਕਿ ਚੰਦਨ ਬਹੁਤ ਅਨਮੋਲ ਹੈ, ਬੇਸ਼ਕੀਮਤੀ ਹੈ, ਖੁਸ਼ਬੂਦਾਰ ਹੈ, ਪਰ ਉਹ ਖੇਹ ਵਿੱਚ ਲੇਟਣ ਨੂੰ ਤਿਆਰ ਹੈ, ਚੰਦਨ ਪਰੇ ਸੁੱਟ ਰਿਹਾ। ਬਿਰਤੀ ਹੈ ਨਾ ਜੀ, ਉਹਨੂੰ ਪਤਾ ਨਹੀਂ ਹੈ ਵਿਚਾਰੇ ਨੂੰ। ਮਹਾਰਾਜ ਨੇ ਇੱਕ ਬਾਣੀ 'ਚ ਬਚਨ ਕਿਹਾ, ਮੱਖੀ ਦੀ ਕੀ ਸੁਭਾਅ ਆ, ਮੱਖੀ ਦੀ ਕੀ ਬਿਰਤੀ ਹੈ। ਇੱਕ ਵੇਖੋ, ਇੰਨੀ ਚਿੱਟੀਆਂ ਚਾਦਰਾਂ ਵਿਛੀਆਂ ਹੁੰਦੀਆਂ ਨਾ ਜੀ, ਤੇ ਅਸੀਂ ਵੇਖਦੇ ਹਾਂ ਸਾਰੇ, ਜਿੱਥੇ ਛੋਟਾ ਜਿਹਾ ਵੀ ਦਾਗ ਹੋਏਗਾ, ਮੱਖੀ ਨੇ ਦਾਗ ਲੱਗ ਲੱਭ ਕੇ ਤੇ ਉਸ ਦਾਗ ਤੇ ਬੈਠਣਾ। ਇੱਕ ਇਹ ਗੱਲ ਜੀਵਾਂ ਦੀ ਨਹੀਂ ਹੈ, ਬਿਰਤੀਆਂ। ਮਹਾਰਾਜ ਨੇ ਬਾਣੀ 'ਚ ਸ਼ਬਦ ਵਰਤਿਆ, ਕਿਤੇ ਬਿਰਤੀਆਂ ਨੂੰ ਬਿਆਨ ਕਰਦਿਆਂ ਹੰਸ ਕਿਹਾ, ਗੁਰਸਿੱਖਾਂ ਨੂੰ ਹੰਸ ਕਿਹਾ, ਕਿਤੇ ਬਿਰਤੀਆਂ ਨੂੰ ਬਿਆਨ ਕਰਦਿਆਂ ਬਗਲੇ ਨਾਲ ਵੀ ਤਸ਼ਬੀਹ ਦਿੱਤੀ, ਕਿਤੇ ਬਾਂਸ ਨਾਲ ਦਿੱਤੀ, ਕਿਤੇ ਚੰਦਨ ਨਾਲ ਵੀ ਦਿੱਤੀ। ਹੁਣ ਉਹ ਬਨਸਪਤੀ ਦੀ ਉਦਾਹਰਨ ਹੈ, ਭਾਵੇਂ ਪੰਛੀਆਂ ਦੀ, ਜਾਨਵਰਾਂ ਦੀ ਉਦਾਹਰਨ ਹੈ। ਅਸਲ ਵਿੱਚ ਉਹ ਗੱਲ ਜਾਨਵਰਾਂ ਤੇ ਬਨਸਪਤੀ ਦੀ ਨਹੀਂ ਹੋ ਰਹੀ, ਸਾਡੀਆਂ ਬਿਰਤੀਆਂ ਦੀ ਹੋ ਰਹੀ ਹੈ। ਕਬੀਰ ਪਾਪੀ ਭਗਤ ਨਾ ਭਾਵਈ, ਹਰ ਪੂਜਾ ਨਾ ਸੁਹਾਏ, ਮਾਖੀ ਚੰਦਨ ਪਰਹਰੈ, ਜਹ ਬਿਗੰਧ ਤਹ ਜਾਏ। ਮੱਖੀ ਇੱਕ ਪਾਸੇ ਚੰਦਨ ਹੋਵੇ, ਇੱਕ ਪਾਸੇ ਗੰਦਗੀ ਹੋਵੇ, ਤੇ ਮੱਖੀ ਕਿੱਥੇ ਬੈਠਦੀ ਹੈ ਜੀ? ਗੰਦਗੀ ਤੇ ਬੈਠਦੀ ਹੈ ਨਾ ਜੀ, ਕਿਉਂਕਿ ਉਹਦੀ ਉਹਦਾ ਟੇਸਟ ਹੈ ਜੀ, ਉਹ ਉਹਨੂੰ ਗੰਦਗੀ ਵਿੱਚੋਂ ਟੇਸਟ ਆ ਰਿਹਾ। ਕਾਂ, ਮੈਂ ਭਾਈ ਸਾਹਿਬ ਜੀ ਨੇ ਬਚਨ ਵਰਤਿਆ, ਭਾਈ ਗੁਰਦਾਸ, ਕਾਉ ਕਪੂਰ ਨਾ ਚੱਖੀ ਦੁਰਗੰਧ ਸੁਖਾਵੈ। ਉਹ ਇੱਕ ਪਾਸੇ ਕਪੂਰ ਹੋਵੇ, ਖੁਸ਼ਬੂਆਂ ਸੁਗੰਧੀਆਂ ਵਾਲਾ ਹੋਵੇ, ਦੂਜੇ ਪਾਸੇ ਕਾਂ ਦੀ ਮਨ ਭਾਉਂਦੀ ਰੁਚੀ ਕੀ ਹੈ? ਵਿਸ਼ਟਾ ਵਿੱਚ, ਗੰਦਗੀ ਵਿੱਚ ਚੁੰਝਾਂ ਮਾਰ ਮਾਰ ਕੇ ਖਾਣੀ। ਉਹਨੂੰ ਪ੍ਰਤੀਤ ਨਹੀਂ ਹੈ। ਸਭ ਤੋਂ ਪਹਿਲੀ ਗੱਲ ਜਾਣਨਾ, ਸਮਝਣਾ, ਗੁਰੂ ਕੀ ਦੇ ਰਿਹਾ ਸਾਨੂੰ, ਸਿੱਖਾਂ ਨੂੰ ਕੀ ਦਿੱਤਾ। ਇਹ ਇਹਦਾ ਮਤਲਬ ਇਹ ਨਹੀਂ ਕਿ ਮੈਂ ਦੂਜਿਆਂ ਨਾਲ ਨਫ਼ਰਤ ਕਰਨੀ, ਨਹੀਂ ਭਾਈ, ਪਹਿਲਾਂ ਸਾਨੂੰ ਪਤਾ ਹੋਵੇ ਸਾਡੀ ਝੋਲੀ 'ਚ ਪੈ ਕੀ ਰਿਹਾ।
ਗੱਲ ਉਲਟ ਹੋ ਗਈ। ਤੁਸੀਂ ਚਾਵਲ ਖਾਂਦੇ ਹੋ, ਹੈ ਨਾ? ਜਿਹੜਾ ਚਾਵਲ ਦਾ ਪੌਦਾ ਹੁੰਦਾ ਹੈ, ਬੂਟਾ ਹੁੰਦਾ ਜਿਹੜਾ, ਉਹਦੇ ਵਿੱਚੋਂ ਦਾਣੇ ਲੈ ਕੇ ਘਰ ਆਉਂਦੇ ਆ ਕਿ ਜਾਂ ਬੂਟਾ ਲੈ ਕੇ ਘਰ ਆਉਂਦੇ ਆ? ਜਿਹੜੇ ਜਿਹੜਾ ਪੌਦਾ ਆ ਉਹ ਕੀ ਆ? ਪਰਾਲੀ। ਉਹਨੂੰ ਪੰਜਾਬ ਪੰਜਾਬ 'ਚ ਪਰਾਲੀ ਕਹਿੰਦੇ ਆ। ਬਾਣੀ 'ਚ ਪਰਾਲ ਸ਼ਬਦ ਲਿਖਿਆ, ਮਤਲਬ ਫੋਕਟ, ਕੂੜਾ। ਤੇ ਖਾਣਾ ਕੀ ਹੈ? ਦਾਣੇ, ਚਾਵਲ। ਮਹਾਰਾਜ ਨੇ ਬਾਣੀ 'ਚ ਕਿਹਾ, ਹੁਣ ਇਹ ਮੇਰੀ ਬਿਰਤੀ ਦੀ ਗੱਲ ਹੈ, ਕਹਿੰਦੇ ਵੀ ਇਹ ਮੂਰਖ ਕੀ ਕਰ ਰਿਹਾ? ਪਰਾਲ ਘਰ ਲੈ ਆ ਰਿਹਾ, ਦਾਣੇ ਬਾਹਰ ਸੁੱਟ ਆਇਆ। ਛੋੜ ਜਾਹੇ ਸੇ ਕਰੈ ਪਰਾਲ, ਕਾਮ ਨਾ ਆਵੈ ਸੇ ਜੰਜਾਲ, ਸੰਗ ਨਾ ਚਾਲੈ ਤਿਨ ਸਿਉ ਹੀਤ, ਜੋ ਬੈਰਾਈ ਸੇ ਮੀਤ। ਐਸੇ ਭਰਮ ਭੁੱਲੇ ਸੰਸਾਰਾ, ਜਨਮ ਪਦਾਰਥ ਖੋਏ ਗਵਾਰਾ। ਉਹ ਕਮਲਿਆ, ਤਤ ਸਾਂਭ, ਤੇਰੀ ਤੈਨੂੰ ਰਸ ਆਉਣਾ ਤੱਤ ਵਿੱਚੋਂ, ਤੇਰੀ ਭੁੱਖ ਮਿਟਣੀ ਹੈ ਤੱਤ ਨਾਲ, ਤੈਨੂੰ ਜੀਵਨ ਮਿਲਣਾ, ਐਨਰਜੀ ਮਿਲਣੀ, ਤਾਕਤ ਮਿਲਣੀ ਹੈ ਤੱਤ ਚੋਂ। ਪਰਾਲ ਤੇ ਪਸ਼ੂ ਖਾਂਦੇ ਆ, ਪਰਾਲੀ ਤੇ ਲੋਕੀ ਪਸ਼ੂਆਂ ਵਾਸਤੇ ਰੱਖਦੇ ਆ। ਮਤਲਬ ਫਜ਼ੂਲ ਫੋਕਟ ਨੂੰ ਸਾਂਭ ਰਿਹਾ ਹੈ, ਤੱਤ ਨੂੰ ਗਵਾਈ ਜਾ ਰਿਹਾ। ਸਾਡੇ ਘਰਾਂ 'ਚ ਕੀ ਹੋ ਰਿਹਾ ਅੱਜ? ਮਾਫੀ ਮੰਗ ਕੇ ਕਹਿੰਦਾ ਜੀ, ਗੁਰਮੱਤ ਨੂੰ ਅਸੀਂ ਛੱਡੀ ਜਾ ਰਹੇ ਹਾਂ ਤੇ ਆਲੇ ਦੁਆਲੇ ਜੋ ਹੈ ਉਹ ਕੂੜਾ ਗ੍ਰਹਿਣ ਕਰੀ ਜਾ ਰਹੇ। ਸਾਡੇ ਘਰਾਂ ਦੀ ਅੱਜ ਦਸ਼ਾ ਕੀ ਹੈ ਜੀ? ਜਿਹੜੀ ਸਾਨੂੰ ਗੁਰੂ ਨੇ ਮੱਤ ਦਿੱਤੀ, ਜਿਹੜੀ ਸਾਨੂੰ ਗੁਰਮੱਤ ਦ੍ਰਿੜ ਕਰਵਾਈ, ਜਿਹੜੀ ਸਾਨੂੰ ਗੁਰੂ ਸਾਹਿਬ ਨੇ ਭਰਮ ਚੋਂ ਅਗਿਆਨਤਾ ਚੋਂ ਕੱਢਿਆ, ਅਸੀਂ ਸਾਰਾ ਕੁਝ ਕੀ ਢੋ ਰਹੇ ਹਾਂ ਜੋ ਸਾਨੂੰ ਬਾਹਰੋਂ ਮਿਲਿਆ ਤੇ ਜੋ ਗੁਰੂ ਨੇ ਮਿਲਿਆ। ਧੰਨ ਨੇ ਗੁਰਸਿੱਖ ਜਿਨ੍ਹਾਂ ਦੇ ਘਰਾਂ 'ਚ ਗੁਰਮੱਤ ਹੈ। ਪਰ ਇਮਾਨਦਾਰੀ ਨਾਲ ਗੁਰਸਿੱਖੋ, ਪਤਾ ਸਾਡੇ ਥਰਮਾਮੀਟਰ ਕਦੋਂ ਲੱਗਦਾ? ਮੈਂ ਅਕਸਰ ਕਹਿੰਦਾ ਹੁੰਦਾ, ਪੈਰਾਮੀਟਰ ਕਦੋਂ ਲੱਗਦਾ ਸਾਡੇ? ਜਿੱਦਣ ਚਾਰ ਬੰਦੇ ਸਾਡੇ ਘਰ ਆਉਂਦੇ ਆ, ਸਾਡੇ ਬੱਚੇ ਬੱਚੀ ਦਾ ਬਰਥਡੇ ਆ, ਸਾਡੇ ਧੀ ਪੁੱਤ ਦਾ ਵਿਆਹ ਹੈ, ਤੇ ਜਾਂ ਫਿਰ ਕਿਤੇ ਕੋਈ ਮਰਨੇ ਪਰਨੇ ਕੋਈ ਬਜ਼ੁਰਗ, ਬੇਬੇ ਬਾਪੂ ਬਜ਼ੁਰਗ ਸਾਡੇ ਚਲਾਣਾ ਕਰਦੇ, ਚਲੋ ਜਿੰਨੀ ਉਮਰ ਭੋਗ ਕੇ ਜਿਹਨੇ ਸੰਸਾਰ ਨੇ ਜਾਣਾ। ਇੰਡੀਵਿਜੂਅਲੀ ਨਹੀਂ ਪਤਾ ਲੱਗਦਾ। ਪਤਾ ਕਦੋਂ ਲੱਗਦਾ? ਜਦੋਂ ਅਸੀਂ ਬਰਥਡੇ ਮਨਾ ਰਹੇ ਹਾਂ, ਮਤਲਬ ਸਮੂਹਕ ਰੂਪ ਵਿੱਚ ਸਮਾਜਿਕ ਵਿਵਹਾਰਕ ਜੀਵਨ ਕਰ ਰਹੇ ਹਾਂ, ਸਮਾਜਿਕ ਜੀਵਨ ਇਕੱਠੇ ਹੋਏ ਨੇ ਚਾਰ ਬੰਦੇ, ਤੇ ਫਿਰ ਉਦੋਂ ਗੁਰਮਤ ਦਾ ਪੈਰਾਮੀਟਰ ਲੱਗਦਾ ਕਿ ਇਹ ਪਰਾਲ ਇਕੱਠੀ ਕਰਨ ਵਾਲਾ ਕਿ ਜਾਂ ਤੱਤ ਇਕੱਠੇ ਕਰਨ ਵਾਲਾ। ਤੇ ਫਿਰ ਪਤਾ ਕੀ ਕਹਿੰਦੇ ਜੀ? ਜੀ ਸਾਰੇ ਕਰਦੇ ਨੇ ਜੀ, ਇਹੀ ਕਹਿੰਦੇ ਨਾ ਜੀ ਭੈਣੋ। ਬਹੁ ਗਿਣਤੀ ਕੀ ਕਰਦੀ ਹੈ ਅਸੀਂ ਇਹ ਨਹੀਂ ਵੇਖਣਾ। ਅਸੀਂ ਕੀ ਵੇਖਣਾ ਕਿ ਗੁਰੂ ਕੀ ਕਰਦਾ ਹੈ, ਗੁਰੂ ਕੀ ਕਰਾਉਂਦਾ ਸਾਡੇ ਕੋਲੋਂ, ਤੇ ਉਹਦੀ ਕਦਰ ਕਦੋਂ ਹੋਏਗੀ? ਜਦੋਂ ਪਹਿਲੀ ਗੱਲ ਸਾਨੂੰ ਜਾਣਕਾਰੀ ਹੋਏਗੀ, ਦੂਸਰੀ ਗੱਲ ਸਾਡੇ ਅੰਦਰ ਪ੍ਰਤੀਤ ਆਏਗੀ, ਫਿਰ ਅਸੀਂ ਨਹੀਂ ਤਿਆਗਾਂਗੇ ਗੁਰਮਤ ਭਾਈ।